ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਜਾਇਜ਼ ਰੇਟ ਦੇ ਲਈ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਹੈਗੀ ਆਪਣੇ ਲਵੇ ਇਹ ਚੰਬੀ ਘੋੜੀ। ਇਹ ਆਪਾਂ ਨੂੰ ਚਾਰ ਮਹੀਨਿਆਂ ਦੀ ਮਾਲਕ ਵੀਰਾਂ ਨੇ ਗੱਭਣ ਦੱਸੀ ਆ ਦੇਵਸ਼ਾਨ ਘੋੜੇ ਤੋਂ। ਦੇਵਸ਼ਾਨ ਘੋੜਾ ਐਕਸਪਾਇਰ ਹੋ ਗਿਆ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਇਕਾਹਠ ਇੰਚ ਮਾਲਕ ਵੀਰਾਂ ਨੇ ਇਹਦੀ ਹਾਈਟ ਦੱਸੀ ਆ ਤੇ ਉਮਰ ਹੈਗੀ ਹੈ ਜੀ ਇਹਦੀ ਪੰਜ ਸਾਲ। ਬਾਕੀ ਇਹ ਜੈਤੋ ਦੇ ਨਾਲ ਪਿੰਡ ਪੈਂਦਾ ਦਬੜੀਆ ਖਾਨਾ, ਉੱਥੇ ਖੜੀ ਹੈ। ਜੇ ਕਿਸੇ ਨੂੰ ਆਉਂਦੀ ਹੈ ਪਸੰਦ, ਗੱਲਬਾਤ ਕਰ ਸਕਦੇ ਹੋ। ਘੋੜੀ ਸੋਹਣੀ ਹੈ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਚਾਰ ਮਹੀਨਿਆਂ ਦੀ ਗੱਭਣ ਹੈ, ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈ। ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਬਾਕੀ ਸਾਊ ਸੀਲ ਪੂਰੀ ਹੈ, ਕਿਵੇਂ ਮਰਜ਼ੀ ਜਵਾਕ ਖੋਲ੍ਹੀ ਫਿਰੀ ਜਾਣ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰਕੇ ਐਡ ਲਵਾ ਸਕਦਾ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਇਹਦਾ ਮਾਲਕ ਵੀਰ ਮੁੱਲ ਜੀ ਫੋਨ ਤੇ ਕਰਨਗੇ। ਬਾਕੀ ਮੁੱਲ ਦੀ ਜਾਣਕਾਰੀ ਤੁਸੀਂ ਮਾਲਕ ਵੀਰਾਂ ਨਾਲ ਫੋਨ ਕਰਕੇ ਲੈ ਸਕਦੇ ਹੋ ਜੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਨੁਕਰੀ ਵਛੇਰੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਮਾਲਕ ਵੀਰਾਂ ਨੇ ਦੱਸੀ ਹੈ ਜੀ ਆਪਾਂ ਨੂੰ ਇਹਦੀ ਚਾਰ ਮਹੀਨੇ, ਚਾਰ ਮਹੀਨੇ ਦੀ ਮਾਲਕ ਵੀਰਾਂ ਨੇ ਆਪਾਂ ਨੂੰ ਉਮਰ ਦੱਸੀ ਆ। ਬਿਲਕੁਲ ਸਪੋਟਲੈਸ ਆ। ਬਾਕੀ ਮੂਰਤੀ ਘੋੜੇ ਦੀ ਆ, ਮੂਰਤੀ ਘੋੜਾ ਹੀਰੇ ਘੋੜੇ ਦਾ ਹੀ, ਹੀਰੇ ਘੋੜੇ ਦੀ ਇਹ ਪੋਤੀ ਹੈਗੀ। ਬਾਕੀ ਮਾਂ ਇਹਦੀ ਨੀਲੀ ਚੰਬੀ ਆ ਬਾਹਠ ਇੰਚ ਦੀ ਤੇ ਬਰਨਾਲਾ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਕਰਦੇ ਆ ਦੋ ਲੱਖ ਦਸ ਹਜ਼ਾਰ ਰੁਪਏ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਵੀ, ਬਾਡੀ ਬਣਤਰ ਬੜਾ ਮਜ਼ਬੂਤ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲੀ ਹੈ। ਬਾਕੀ ਚਾਰ ਮਹੀਨੇ ਦੀ ਉਮਰ ਹੈ, ਤੁਸੀਂ ਦੇਖ ਸਕਦੇ ਹੋਗੇ। ਇਹਦੀ ਮਾਂ ਦੀ ਹਾਈਟ ਹੈਗੀ ਹੈ ਜੀ ਬਾਹਠ ਇੰਚ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ, ਦੋ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋਗੇ। ਬਾਕੀ ਆਉਣ ਵਾਲੇ ਟਾਈਮ 'ਚ ਵਛੇਰੀ ਚੰਗਾ ਕੱਦ ਕਾਠ ਕਰਨ ਵਾਲੀ ਹੈ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਕਾਲੀ ਚੰਬੀ ਘੋੜੀ। ਉਮਰ ਮਾਲਕ ਵੀਰਾਂ ਨੇ ਇਹਦੀ ਪੰਜ ਸਾਲ ਦੱਸੀ ਆ ਤੇ ਸੱਠ ਪਲੱਸ ਇਹਦੀ ਹਾਈਟ ਦੱਸੀ ਆ। ਮੌਕੇ ਤੇ ਖਾਲੀ, ਅੰਦਰ ਦੀ ਬਿਲਕੁਲ ਸਾਫ਼ ਆ ਮਾਲਕ ਵੀਰਾਂ ਦੇ ਦੱਸਣ ਅਨੁਸਾਰ। ਬਾਕੀ ਸਵਾਰੀ ਦੀ ਪਾਸ ਹੈ, ਮੌਕੇ ਤੇ ਹੀਟ 'ਚ ਹੈ, ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ ਜੀ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਡੇਢ ਲੱਖ ਹੀ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ। ਫਰੀਦਕੋਟ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਕੰਨਾਂ ਕੰਨਾਂ ਦੀ ਸ਼ੌਕੀਨ ਆ, ਬੋਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਮਾਰਕਿੰਗ ਹੈਗੀ ਆ ਮੱਥੇ ਪਟਾ ਤੇ ਤਿੰਨ ਪੈਰ ਚਿੱਟੇ। ਬਾਕੀ ਚੰਗੇ ਬੱਚੇ ਪੈਦਾ ਕਰਨ ਵਾਲੀ ਆ ਘੋੜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਮੁੱਲ ਇਹਦਾ ਮਾਲਕ ਵੀਰ ਡੇਢ ਲੱਖ ਰੁਪਈਆ ਕਰਦੇ ਆ ਤੇ ਬਾਕੀ ਚਾਲ ਚੂਲ ਦੀ ਬਿਲਕੁਲ ਪਾਸ ਹੈ। ਇਹੀ ਘੋੜੀ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਅੰਦਰ। ਸੱਠ ਪਲੱਸ ਇਹਦੀ ਹਾਈਟ ਹੈ, ਮੌਕੇ ਤੇ ਖਾਲੀ, ਅੰਦਰ ਦੀ ਸਾਫ਼ ਹੈ ਬਿਲਕੁਲ ਮਾਲਕ ਵੀਰਾਂ ਦੇ ਦੱਸਣ ਅਨੁਸਾਰ।
ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਮਾਲਕ ਵੀਰਾਂ ਦਾ ਨੰਬਰ ਸਕਰੀਨ 'ਤੇ ਹੈ, ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਉਹ ਅਗਲਾ ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਧੌਣ ਧੂਣ ਲੰਬੀ ਆ ਘੋੜੀ ਦੀ, ਚੰਗੇ ਬੱਚੇ ਪੈਦਾ ਕਰਨ ਵਾਲੀ ਹੈ। ਜੇ ਕਿਸੇ ਨੇ ਬੱਚਿਆਂ 'ਤੇ ਲਾਉਣੀ ਹੈਗੀ ਘੋੜੀ, ਤੁਸੀਂ ਦੇਖ ਸਕਦੇ ਹੋ। ਅੱਗੇ ਆਪਣੇ ਲਵੇ ਹੈਗੀ ਜੀ ਇਹ ਅਵਲਕ ਘੋੜੀ। ਇਹਦੀ ਮਾਲਕ ਵੀਰਾਂ ਨੇ ਅੱਠ ਸਾਲ ਉਮਰ ਦੱਸੀ ਹੈ ਅਤੇ ਅਠਵੰਜਾ ਪਲੱਸ ਇਹਦੀ ਹਾਈਟ ਦੱਸੀ ਹੈ। ਸਵਾਰੀ ਦੀ ਪਾਸ ਹੈ, ਮੇਟ ਕਰਵਾਈ ਹੋਈ ਆ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਪੈਂਹਠ ਹਜ਼ਾਰ ਰੁਪਈਆ। ਉਦੈਪੁਰ ਰਾਜਸਥਾਨ 'ਚ ਖੜ੍ਹੀ ਹੈ ਇਹ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਅੰਦਰ, ਸਾਊ ਸੀਲ ਪੂਰੀ ਆ, ਪੂਰਾ ਠੰਡਾ ਸੁਭਾਅ ਘੋੜੀ ਦਾ, ਚੈੱਕ ਕਰ ਲਓ ਤੁਸੀਂ। ਅਤੇ ਇਹ ਤਿੰਨ ਜਾਨਵਰ ਇੱਕੋ ਮਾਲਕਾਂ ਲਵੇ ਆ ਜੀ। ਇੱਕ ਇਹ ਮਾਰਵਾੜੀ ਬਸੇਰਾ ਅਤੇ ਦੋ ਚੰਬੇ ਬਸੇਰੇ ਦਿਖਾਉਣੇ ਆਪਾਂ ਤੁਹਾਨੂੰ। ਇੱਕ ਅਬਲਕ ਦਿਖਾਉਣਾ, ਇੱਕ ਚੰਬਾ, ਇੱਕ ਮਾਰਵਾੜੀ। ਇਹ ਮਾਰਵਾੜੀ ਬਸੇਰਾ ਜੀ, ਇਹ ਸਾਰਾ ਜੈਡ ਬਲੈਕ ਆ। ਪੰਦਰਾਂ ਮਹੀਨੇ ਦੀ ਮਾਲਕ ਵੀਰਾਂ ਨੇ ਉਮਰ ਦੱਸੀ ਹੈ, ਦੇਵਲੀ ਲਾਈਨ ਦਾ ਦੱਸਿਆ। ਅਤੇ ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਪੰਜਾਹ ਹਜ਼ਾਰ ਰੁਪਈਆ। ਗੁਜਰਾਤ ਏਰੀਆ ਮਾਲਕ ਵੀਰਾਂ ਦੇ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਬਸੇਰਾ ਥੋੜ੍ਹਾ ਜਿਹਾ ਲਿੱਸਾ, ਸਾਂਭ ਕੇ ਚੰਗਾ ਤਿਆਰ ਹੋਣ ਵਾਲਾ, ਪੰਦਰਾਂ ਮਹੀਨੇ ਉਮਰ ਹੈ ਅਤੇ ਕੱਦ ਵੀ ਚੰਗਾ ਕਰੂਗਾ, ਕਰ ਜੂਗਾ ਚੌਂਹਠ ਪੈਂਹਠ ਦੇ ਨੇੜੇ ਤੇੜੇ। ਬਾਕੀ ਸਾਰਾ ਹੀ ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਚਾਰੇ ਪਾਸੇ ਕੈਮਰਾ ਘੁਮਾਤਾ ਮਾਲਕ ਵੀਰਾਂ ਨੇ। ਥੋੜ੍ਹਾ ਜਿਹਾ ਲਿੱਸਾ ਹੈਗਾ ਗਾ। ਜੇ ਕਿਸੇ ਨੂੰ ਪਸੰਦ ਆਉਂਦਾ ਇਹਦੇ ਬਾਰੇ ਗੱਲਬਾਤ ਕਰ ਲਿਓ। ਅੱਗੇ ਅਗਲੇ ਹੈਗਾ ਜੀ ਇਹ ਚੰਬਾ ਬਸੇਰਾ। ਇਹਦੀ ਉਮਰ ਤਿੰਨ ਮਹੀਨੇ ਦੱਸੀ ਮਾਲਕ ਵੀਰਾਂ ਨੇ। ਬਾਕੀ ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਕਰਦੇ ਆ। ਕੰਨਾਂ ਕੁੰਨਾਂ ਦੇ ਇਹ ਵੀ ਸ਼ੌਕੀਨ ਆ ਅਤੇ ਖੇੜਾ ਗੁਜਰਾਤ ਮਾਲਕ ਵੀਰਾਂ ਦਾ ਏਰੀਆ। ਤੀਹ ਹਜ਼ਾਰ ਇਹਦਾ ਮੁੱਲ ਆ। ਅਤੇ ਇੱਕ ਇਹ ਅਵਲਕ ਬਸੇਰਾ, ਇਹ ਵੀ ਤਿੰਨ ਮਹੀਨਿਆਂ ਦਾ ਦੱਸਿਆ ਮਾਲਕ ਵੀਰਾਂ ਨੇ। ਇਹ ਵੀ ਖੇੜਾ ਗੁਜਰਾਤ ਹੈ 'ਚ ਖੜ੍ਹਾ ਅਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਵੀਰ ਇਹਨਾਂ ਦਾ ਮੁੱਲ। ਇੱਕ ਦਾ ਜਿਹੜਾ ਅਬਲਕ ਆ, ਉਹਦਾ ਮਾਲਕ ਵੀਰ ਪੈਂਤੀ ਹਜ਼ਾਰ ਰੁਪਈਆ ਮੁੱਲ ਕਰਦੇ ਆ। ਅਤੇ ਜਿਹੜਾ ਇਹ ਕਾਲਾ ਬਸੇਰਾ, ਆਹ ਇਹ ਬਸੇਰਾ ਦੇਖ ਰਹੇ ਹੋ ਤੁਸੀਂ, ਇਹਦਾ ਮਾਲਕ ਵੀਰ ਤੀਹ ਹਜ਼ਾਰ ਰੁਪਈਆ ਮੁੱਲ ਕਰਦੇ ਆ। ਬਾਕੀ ਮੌਕੇ 'ਤੇ ਮਾਣ ਤਾਣ ਹੋ ਜੂਗਾ। ਇੱਦੋਂ ਵੀ ਘੱਟ ਇਹ ਤੁਹਾਨੂੰ ਪੰਜਾਹ ਹਜ਼ਾਰ ਦੇ ਦੋਵੇਂ ਬਸੇਰੇ ਨੇੜੇ ਤੇੜੇ ਮਿਲ ਜਾਣਗੇ, ਕਰ ਲਿਓ ਸੰਪਰਕ। ਬਾਕੀ ਕੰਨਾਂ ਕੁੰਨਾਂ ਦੇ ਸ਼ੌਕੀਨ ਨੇਗੇ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ, ਆਪਦਾ ਦੇਖ ਕੇ ਪਰਖ ਕੇ ਫੇਰ ਖਰੀਦਿਆ ਕਰੋ ਜੀ। ਅਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਲਿਓ। ਅਤੇ ਆਪਣੀ ਵੀਡੀਓ ਨੂੰ ਲਾਇਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਹ ਕਿਵੇਂ ਲੱਗਦੀ ਹੈ, ਅਤੇ ਸਾਡਾ ਵੀ ਹੌਸਲਾ ਵਧ ਜਾਂਦਾ ਫਿਰ ਵੀਡੀਓ ਆਉਣ ਦਾ। ਆਪਾਂ ਤੁਹਾਡੇ ਲਈ ਇੱਦਾਂ ਹੀ ਜਾਇਜ਼ ਰੇਟ ਦੇ ਜਾਨਵਰ ਸੇਲ ਦੇ ਲਈ ਲੈ ਕੇ ਆਉਂਦੇ ਰਹਾਂਗੇ। ਆਪਣੀ ਵੀਡੀਓ ਨੂੰ ਕਰ ਦਿਓ ਲਾਇਕ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੋਰ ਵੀਡੀਓ 'ਚ। ਧੰਨਵਾਦ ਜੀ।